ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਚੌਦਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਫਿਰ ਜਦ ਗੁਰੀ ਫੋਨ ਸੁਣਨ ਦਾ ਨਾਟਕ ਜਿਹਾ ਕਰਦੇ ਬਾਹਰ ਨੂੰ ਚਲਾ ਗਿਆ ਤਾਂ ਜੈਰੀ ਆਪਣੀ ਭਾਬੀ ਨੂੰ ਕਹਿਣ ਲੱਗਾ, ਭਾਬੀ ਮੈਂ ਨਹੀਂ ਕਿਸੇ ਨੂੰ ਦੇਖਣਾ, ਮੈਂ ਕਿਸੇ ਹੋਰ ਨੂੰ ਪਸੰਦ ਕਰਦਾ ਹਾਂ, ਮੈਂ ਉਸੇ ਨਾਲ ਹੀ ਵਿਆਹ ਕਰਵਾਉਣਾ ਆ। ਜੋਬਨ, ਜੇ ਇਹ ਗੱਲ ਸੀ ਤਾਂ ਤੈਨੂੰ ਪਹਿਲਾਂ ਮੈਨੂੰ ਦੱਸਣੀ ਚਾਹੀਦੀ ਸੀ ਨਾ ਜੈਰੀ, ਹੁਣ ਕੁਝ ਨਹੀਂ ਹੋ ਸਕਦਾ, ਭੁੱਲ ਜਾ ਉਸ ਨੂੰ, ਰੰਧਾਵਾ ਸਾਹਿਬ ਆਉਣ ਹੀ ਵਾਲੇ ਨੇ। ਜੈਰੀ, ਭਾਬੀ ਮੈਂ ਹੁਣ ਸੱਚੀ ਬਦਲ ਗਿਆ ਆ। ਦੇਖੋ ਤੁਸੀਂ, ਉਸ ਦਿਨ ਮੈਨੂੰ ਅਜਿਹਾ ਝਾੜਿਆ ਕਿ ਮੈਂ ਅਜਿਹਾ ਕੰਮ ਧੰਦੇ 'ਚ ਪਿਆ ਕਿ ਮੈਂ ਫਿਰ ਤੋਂ ਵਾਪਸ ਉਹੀ ਜੈਰੀ ਬਣ ਗਿਆ ਆ ਜੋ ਮੈਂ ਪਹਿਲਾਂ ਹੁੰਦਾ ਸੀ। ਦੋ ਮਹੀਨੇ ਹੋ ਗਏ ਨੇ ਮੈਂ ਸ਼ਰਾਬ ਨੂੰ ਹੱਥ ਤੱਕ ਨਹੀਂ ਲਗਾ ਕੇ ਦੇਖਿਆ। ਤੁਹਾਨੂੰ ਪਤਾ ਆ, ਮੈਂ ਜਦੋਂ ਦਾ ਉਸ ਨੂੰ ਦੇਖਿਆ ਆ, ਮੈਨੂੰ ਤਾਂ ਆਪਣੀ ਹੀ ਸੁੱਧ ਬੁੱਧ ਭੁੱਲ ਪਈ ਆ। ਜਿਸ ਦਿਨ ਮੈਂ ਪਹਿਲੀ ਵਾਰੀ ਉਸ ਨੂੰ ਦੇਖਿਆ ਸੀ ਨਾ, ਮੇਰਾ ਸਾਰਾ ਦਿਨ ਗਵਾਚਿਆ ਫਿਰਦਾ ਰਿਹਾ ਸੀ। ਮੈਂ ਘਰ ਨੂੰ ਵਾਪਸ ਆਉਂਦੇ ਹੋਏ ਗਿਆ ਮਾਰਕੀਟ ਤਾਂ ਸ਼ਰਾਬ ਲੈਣ ਸੀ, ਪਰ ਮੇਰੇ ਮਨ ਵਿੱਚ ਪਤਾ ਨਹੀਂ ਕੀ ਆਇਆ, ਮੈਂ ਘਰ ਦਾ ਰਾਸ਼ਨ ਲੈ ਕੇ ਘਰ ਨੂੰ ਆਇਆ। ਜੋਬਨ, ਇੰਨਾ ਕੁਝ ਹੋ ਗਿਆ ਤੇ ਤੂੰ ਸਾਨੂੰ ਕੁਝ ਦੱਸਿਆ ਵੀ ਨਹੀਂ। ਤੂੰ ਰੁਕ, ਮੈਂ ਕੁਝ ਕਰਦੀ ਹਾਂ, ਕਹਿ ਕੇ ਜੋਬਨ ਉੱਠ ਕੇ ਕਾਊਂਟਰ ਤੇ ਆਈ ਤਾਂ ਦੇਖਿਆ ਰੂਬਲ ਦੇ ਚਿਹਰੇ ਦਾ ਰੰਗ ਹੀ ਉੱਡਿਆ ਪਿਆ ਸੀ। ਫਿਰ ਉਸਨੇ ਰੂਬਲ ਨੂੰ ਬਾਹਰ ਆਉਣ ਨੂੰ ਕਿਹਾ। ਜਦ ਰੂਬਲ ਕਾਊਂਟਰ ਤੋਂ ਬਾਹਰ ਆਈ ਤਾਂ ਜੋਬਨ ਕਹਿਣ ਲੱਗੀ, ਕਿਉਂ ਦਿਉਰਾ, ਫਿਰ ਇਸੇ ਨਾਲ ਕਰ ਦਈਏ ਤੇਰਾ ਵਿਆਹ? ਜੋਬਨ ਦੀ ਗੱਲ ਸੁਣ ਜੈਰੀ ਦੇ ਚਿਹਰੇ ਤੇ ਮੁਸਕਾਨ ਆ ਗਈ। ਇਹ ਗੱਲ ਸੁਣ ਕੇ ਰੂਬਲ ਵੀ ਹੈਰਾਨ ਹੋ ਗਈ। ਰੂਬਲ ਨੂੰ ਹੈਰਾਨ ਹੁੰਦੇ ਦੇਖ ਕੇ ਜੋਬਨ ਉਸ ਨੂੰ ਕਹਿਣ ਲੱਗੀ, ਕਿਉਂ ਰੂਬਲ, ਬਣੇਗੀ ਮੇਰੀ ਦਰਾਣੀ? ਜੋਬਨ ਦੀ ਗੱਲ ਸੁਣ ਕੇ ਰੂਬਲ ਨੇ ਸੰਗਦੀ ਨੇ ਨੀਵੀਂ ਪਾ ਲਈ। ਇੰਨੇ ਨੂੰ ਗੁਰੀ ਬਾਹਰ ਅੰਦਰ ਆਉਂਦੇ ਹੋਏ ਕਹਿਣ ਲੱਗਾ, ਆ ਗਏ ਨੇ ਰੰਧਾਵਾ ਸਾਹਿਬ। ਉਸਦੀ ਗੱਲ ਸੁਣ ਕੇ ਜੋਬਨ ਕਹਿਣ ਲੱਗੀ, ਤੁਸੀਂ ਆਪਣੇ ਰੰਧਾਵਾ ਸਾਹਿਬ ਨੂੰ ਵਾਪਸ ਭੇਜ ਦਿਓ, ਮੈਨੂੰ ਤਾਂ ਮੇਰੀ ਦਰਾਣੀ ਮਿਲ ਗਈ ਏ। ਫਿਰ ਜੋਬਨ ਗੁਰੀ ਦੇ ਨਾਲ ਆ ਕੇ ਕਹਿਣ ਲੱਗਾ, ਓਏ ਤੂੰ ਹੁਣ ਉੱਥੇ ਹੀ ਬੈਠਾ ਰਹੇਂਗਾ, ਆ ਕੇ ਆਪਣੀ ਭਾਬੀ ਦਾ ਪੈਰੀ ਹੱਥ ਲਾ, ਇਸਨੇ ਹੀ ਤੇਰਾ ਸਾਕ ਸਿਰੇ ਚੜਾਉਣਾ ਆ। ਜੈਰੀ ਉੱਠ ਕੇ ਆਇਆ ਤੇ ਦੋਨਾਂ ਦੇ ਪੈਰੀ ਹੱਥ ਲਾਇਆ। ਜੋਬਨ ਨੇ ਉਸ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ ਤੇ ਕਹਿਣ ਲੱਗੀ, ਤੇਰੀ ਭਾਬੀ ਇੰਨੀ ਪੱਥਰ ਦਿਲ ਨਹੀਂ ਜਿੰਨੀ ਤੂੰ ਸਮਝਦਾ ਆ। ਮੈਂ ਤਾਂ ਹੁਣ ਤੱਕ ਜੋ ਵੀ ਕੀਤਾ ਆ ਨਾ, ਤੈਨੂੰ ਸਹੀ ਰਾਹ ਤੇ ਪਾਉਣ ਲਈ ਕੀਤਾ ਆ। ਜੈਰੀ, ਹਾਂਜੀ ਭਾਬੀ ਮੈਂ ਜਾਣਦਾ ਹਾਂ, ਮੈਨੂੰ ਇਸ ਗੱਲ ਦਾ ਅਹਿਸਾਸ ਤਾਂ ਉਦੋਂ ਹੀ ਹੋ ਗਿਆ ਸੀ ਜਦ ਤੁਸੀਂ ਮੇਰੇ ਕਿਰਾਏ ਤੇ ਦਿੱਤੇ ਪੈਸੇ ਮੇਰੀ ਬੇਬੇ ਨੂੰ ਵਾਪਸ ਕਰ ਦਿੱਤੇ ਸੀ।
ਜੋਬਨ, ਚੱਲ ਹੁਣ ਫਿਰ ਏਦਾਂ ਹੀ ਬੰਦਾ ਬਣ ਕੇ ਰਹੀਂ, ਕਬੀਲਦਾਰੀ ਤੇਰੇ ਸਿਰ ਤੇ ਪੈਣ ਵਾਲੀ ਆ। ਫਿਰ ਉਹ ਚਾਰੇ ਜਣੇ ਬੈਠ ਕੇ ਖਾਂਦੇ ਹੋਏ ਗੱਲਾਂ ਬਾਤਾਂ ਮਾਰਨ ਲੱਗੇ। ਫਿਰ ਗੁਰੀ ਕਹਿਣ ਲੱਗਾ, ਭਈ ਇੱਕ ਗੱਲ ਤਾਂ ਹੈ, ਜੇ ਅੱਜ ਅਸੀਂ ਇੱਥੇ ਨਾ ਆਉਂਦੇ ਸਾਨੂੰ ਤਾਂ ਇਸ ਲਵ ਸਟੋਰੀ ਦੇ ਬਾਰੇ ਪਤਾ ਹੀ ਨਹੀਂ ਲੱਗਣਾ ਸੀ। ਜੋਬਨ, ਹੋਰ ਕੀ, ਪਤਾ ਨਹੀਂ ਕਿੰਨਾ ਚਿਰ ਐਵੇਂ ਹੀ ਦੋਵੇਂ ਗੂੰਗੇ ਬਣ ਕੇ ਇੱਕ ਦੂਜੇ ਨੂੰ ਤੱਕਦੇ ਰਹਿੰਦੇ, ਕਹਿ ਕੇ ਹੱਸਣ ਲੱਗ ਪਏ। ਜੈਰੀ, ਕੋਈ ਨਹੀਂ, ਉਡਾ ਲਓ ਮਖੌਲ ਦੋਵੇਂ ਜਣੇ ਹੁਣ। ਜੇ ਮੇਰੇ ਤੋਂ ਹਿੰਮਤ ਨਹੀਂ ਹੋਈ ਪ੍ਰਪੋਜ਼ ਕਰਨੇ ਦੀ ਤੇ ਇਸ ਵਿੱਚ ਮੇਰਾ ਕੀ ਕਸੂਰ ਆ? ਜੋਬਨ, ਤੇਰਾ ਤਾਂ ਕੋਈ ਕਸੂਰ ਨਹੀਂ ਦਿਓਰਾ, ਤੂੰ ਸ਼ੁਕਰ ਕਰ ਸਾਨੂੰ ਇਸੇ ਬਾਰੇ ਪਤਾ ਲੱਗ ਗਿਆ, ਨਹੀਂ ਤੇਰੇ ਭਾਜੀ ਨੇ ਤਾਂ ਮੈਨੂੰ ਪਹਿਲਾਂ ਵੀ ਇੱਕ ਦੋ ਕੁੜੀਆਂ ਦੀ ਫੋਟੋ ਦਿਖਾ ਕੇ ਤੇਰੇ ਰਿਸ਼ਤੇ ਦੀ ਗੱਲ ਤੋਰਨ ਨੂੰ ਕਿਹਾ ਆ, ਪਰ ਮੈਂ ਹੀ ਕੋਈ ਹਾਂ ਨਾ ਨਹੀਂ ਕੀਤੀ ਸੀ। ਰੂਬਲ, ਤੂੰ ਵੀ ਕੁਝ ਬੋਲ, ਸਾਡੇ ਤੋਂ ਕਾਹਦੀ ਸੰਗ ਆ? ਫਿਰ ਰੂਬਲ ਸੰਗਦੀ ਹੋਈ ਕਹਿਣ ਲੱਗੀ, ਭਾਬੀ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਮੇਰੇ ਦਿਲ ਦੀ ਰੀਝ ਇੰਜ ਪੂਰੀ ਹੋ ਜਾਏਗੀ। ਸੱਚ ਕਿਹਾ ਤਾਂ ਹੁਣ ਤਾਂ ਮੈਨੂੰ ਵੀ ਇਹਨਾਂ ਤੇ ਗੁੱਸਾ ਆਉਣ ਲੱਗ ਗਿਆ ਸੀ ਕਿ ਮੁੰਡੇ ਤਾਂ ਝੱਟ ਪ੍ਰਪੋਜ਼ ਕਰ ਦਿੰਦੇ ਆ, ਪਰ ਇਹ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ, ਰੋਜ਼ ਮੈਨੂੰ ਦੇਖ ਕੇ ਸਮਾਈਲ ਦੇ ਕੇ ਚਲੇ ਜਾਂਦੇ ਸੀ। ਭਾਬੀ ਤੁਹਾਨੂੰ ਪਤਾ ਆ, ਇਹਨਾਂ ਦੋ ਮਹੀਨਿਆਂ 'ਚ ਹੀ ਇਹਨਾਂ ਨੇ ਮੇਰੇ ਕੋਲ ਪੈਸੇ ਛੱਡ ਛੱਡ ਕੇ ਹਜ਼ਾਰ ਡਾਲਰ ਇਕੱਠੇ ਕਰ ਦਿੱਤੇ ਆ। ਮੈਂ ਜਦ ਇੱਕ ਵਾਰੀ ਪੈਸੇ ਇਹਨਾਂ ਦੇ ਵਾਪਸ ਕਰਨ ਗਈ ਤੇ ਮੈਨੂੰ ਪਤਾ ਕੀ ਕਹਿਣ ਲੱਗੇ, ਮੈਨੂੰ ਤਾਂ ਜੋ ਚਾਹੀਦਾ ਸੀ ਉਹ ਤਾਂ ਮਿਲ ਗਿਆ, ਹੁਣ ਮੈਂ ਪੈਸੇ ਕੀ ਕਰਨੇ ਆ। ਜੋਬਨ, ਅੱਛਾ ਜੀ, ਪਹਿਲਾਂ ਆਪਣੇ ਵੀਰੇ ਦੇ ਤਾਂ ਨਿੱਤ ਅੱਗੇ ਪਿੱਛੇ ਪੈਸਿਆਂ ਨੂੰ ਘੁੰਮਦਾ ਰਹਿੰਦਾ ਸੀ, ਹੁਣ ਰੂਬਲ ਦੇ ਮਿਲਦੇ ਹੀ ਮੁੰਡੇ ਦੀ ਆਦਤ ਵੀ ਬਦਲ ਗਈ ਆ। ਫਿਰ ਜੋਬਨ ਨੇ ਰੂਬਲ ਤੋਂ ਉਸਦੇ ਘਰ ਪਰਿਵਾਰ ਬਾਰੇ ਪੁੱਛਿਆ ਤੇ ਰੂਬਲ ਨੇ ਆਪਣੇ ਪਰਿਵਾਰ ਬਾਰੇ ਸਭ ਕੁਝ ਦੱਸਿਆ। ਕੁਝ ਦੇਰ ਬਾਅਦ ਉਹ ਫਿਰ ਸਾਰੇ ਖਾ ਪੀ ਕੇ ਟੇਬਲ ਤੋਂ ਉੱਠ ਗਏ ਤੇ ਜੋਬਨ ਰੂਬਲ ਨੂੰ ਗਲ ਨਾਲ ਲਗਾ ਕੇ ਕਹਿਣ ਲੱਗੀ, ਤੂੰ ਕੋਈ ਫਿਕਰ ਨਾ ਕਰੀਂ, ਆਪਾਂ ਛੇਤੀ ਹੀ ਕੋਈ ਵਿਚੋਲਾ ਪਾ ਕੇ ਤੁਹਾਡੇ ਰਿਸ਼ਤੇ ਦੀ ਗੱਲ ਚਲਾਉਂਦੇ ਹਾਂ। ਫਿਰ ਰੂਬਲ ਦਾ ਨੰਬਰ ਲੈ ਕੇ ਜੋਬਨ ਹੁਣੀ ਬਾਹਰ ਆ ਗਏ। ਜੈਰੀ ਨੂੰ ਅੰਦਰ ਹੀ ਖੜਾ ਦੇਖ ਕੇ ਜਦ ਗੁਰੀ ਉਸ ਨੂੰ ਆਵਾਜ਼ ਮਾਰ ਕੇ ਬੁਲਾਉਣ ਲੱਗਾ ਤਾਂ ਜੋਬਨ ਉਸ ਨੂੰ ਰੋਕਦਿਆਂ ਕਹਿਣ ਲੱਗੇ, ਆਜੋ ਤੁਸੀਂ ਉਹਨਾਂ ਨੂੰ ਕਰ ਲੈਣ ਦਿਓ ਗੱਲਾਂ ਬਾਤਾਂ, ਨਾ ਆਪਣਾ ਟਾਈਮ ਭੁੱਲ ਗਏ, ਤੁਹਾਡੀਆਂ ਵੀ ਤਾਂ ਕਦੇ ਗੱਲਾਂ ਖਤਮ ਹੀ ਨਹੀਂ ਹੁੰਦੀਆਂ ਸਨ। ਗੁਰੀ ਤੇ ਜੋਬਨ ਆ ਕੇ ਫਿਰ ਗੱਡੀ 'ਚ ਬੈਠ ਕੇ ਘਰ ਨੂੰ ਚੱਲ ਪਏ। ਉਹਨਾਂ ਦਾ ਘਰ ਆਉਣ ਤੋਂ ਕੁਝ ਦੇਰ ਬਾਅਦ ਜੈਰੀ ਵੀ ਉਹਨਾਂ ਦੇ ਮਗਰ ਹੀ ਘਰ ਆ ਗਿਆ। ਜਦ ਜੈਰੀ ਆਪਣੀ ਬੇਬੇ ਕੋਲ ਬੈਠਾ ਸੀ ਤਾਂ ਗੁਰੀ ਹੁਣੀ ਸਾਰੇ ਜਣੇ ਬਰਫੀ ਦਾ ਡੱਬਾ ਲੈ ਕੇ ਤਾਰੋ ਭੂਆ ਦੇ ਕਮਰੇ 'ਚ ਆਏ। ਸਭ ਨੂੰ ਇੰਜ ਇਕੱਠਿਆਂ ਆਇਆ ਦੇਖ ਕੇ ਭੂਆ ਕਹਿਣ ਲੱਗੀ, ਕੀ ਗੱਲ ਹੋ ਗਈ ਜਸਵਿੰਦਰੀ, ਜੋ ਸਾਰਿਆਂ ਨੇ ਇਕੱਠੇ ਹੀ ਕਮਰੇ 'ਚ ਧਾਵਾ ਬੋਲਿਆ ਆ, ਸਭ ਸੁੱਖ ਤਾਂ ਹੈ ਨਾ? ਇਸ ਤੇ ਗੁਰੀ ਦੀ ਬੇਬੇ ਉਹਨਾਂ ਦੇ ਕੋਲ ਬੈਠ ਕੇ ਕਹਿਣ ਲੱਗੀ, ਭੈਣ ਜੀ ਤੁਸੀਂ ਤਾਂ ਪਹਿਲਾਂ ਮੂੰਹ ਮਿੱਠਾ ਕਰੋ। ਬਰਫੀ ਦਾ ਪੀਸ ਚੱਕ ਕੇ ਉਹਨਾਂ ਦੇ ਮੂੰਹ 'ਚ ਪਾਉਂਦੇ ਹੋਏ ਕਹਿਣ ਲੱਗੀ, ਪਰ ਇਹ ਕਿਸ ਖੁਸ਼ੀ 'ਚ ਆ? ਭੂਆ ਕਹਿਣ ਲੱਗੀ। ਜੋਬਨ, ਭੂਆ, ਜੈਰੀ ਨੂੰ ਕੁੜੀ ਪਸੰਦ ਆ ਗਈ, ਅਸੀਂ ਦੋਵੇਂ ਤਾਂ ਉਸ ਨੂੰ ਮਿਲ ਵੀ ਆਏ ਹਾਂ। ਆ ਲਓ ਦੇਖੋ ਫੋਟੋ, ਰੂਬਲ ਨਾਮ ਆ ਇਸਦਾ। ਆਪਣਾ ਫੋਨ ਉਹਨਾਂ ਨੂੰ ਫੜਾਉਂਦੇ ਹੋਏ ਕਹਿਣ ਲੱਗੀ। ਭੂਆ ਆਪਣਾ ਚਸ਼ਮਾ ਠੀਕ ਕਰਦੇ ਹੋਏ ਤਸਵੀਰ ਨੂੰ ਦੇਖ ਕੇ ਕਹਿਣ ਲੱਗੀ, ਵੀ ਕੁੜੀ ਤਾਂ ਬਹੁਤ ਸੋਹਣੀ ਆ, ਕਿੱਥੇ ਦੀ ਆ, ਘਰ-ਬਾਰ ਕਿਵੇਂ ਆ? ਜੋਬਨ, ਭੂਆ ਜੀ ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਰੂਬਲ ਤੋਂ ਉਸਦੇ ਘਰ-ਬਾਰ ਬਾਰੇ ਪਤਾ ਸਭ ਪਤਾ ਕਰ ਲਿਆ। ਰੂਬਲ ਕਿਸਾਨ ਪਰਿਵਾਰ ਤੋਂ ਆ, ਪਿੰਡ ਉਹਨਾਂ ਦਾ ਦੁਆਬੇ 'ਚ ਪੈਂਦਾ ਆ। ਬਾਕੀ ਅਸੀਂ ਤੁਹਾਡੀ ਤਸੱਲੀ ਲਈ ਆਪੇ ਹੀ ਕੋਈ ਵਿਚੋਲਾ ਲੱਭ ਕੇ ਸਾਰੀ ਜਾਂਚ ਪੜਤਾਲ ਕਰਵਾ ਲਵਾਂਗੇ। ਭੂਆ, ਚਲੋ ਭਾਈ ਜਿਵੇਂ ਤੁਹਾਨੂੰ ਸਭ ਨੂੰ ਠੀਕ ਲੱਗੇ, ਜੇ ਮੇਰੇ ਪੁੱਤ ਨੂੰ ਪਸੰਦ ਆ ਤਾਂ ਮੈਨੂੰ ਵੀ ਪਸੰਦ ਆ, ਕਹਿ ਜੈਰੀ ਦਾ ਮੱਥਾ ਚੁੰਮ ਕੇ ਉਸ ਨੂੰ ਆਪਣੀ ਗਲ ਨਾਲ ਲਗਾ ਲਿਆ। ਅੱਜ ਘਰ ਵਿੱਚ ਸਾਰੇ ਬਹੁਤ ਹੀ ਖੁਸ਼ ਸਨ। ਜੋਬਨ ਦੀਆਂ ਕੀਤੀਆਂ ਕੋਸ਼ਿਸ਼ਾਂ ਹੁਣ ਰੰਗ ਲਿਆ ਰਹੀਆਂ ਸਨ। ਘਰ ਵਿੱਚ ਸਾਰੇ ਮੈਂਬਰ ਹੁਣ ਪਰਿਵਾਰ ਵਾਂਗ ਰਹਿਣ ਲੱਗ ਪਏ ਸਨ। ਜਿੱਥੇ ਪਹਿਲਾਂ ਹਰ ਕੋਈ ਆਪੋ ਆਪਣੇ ਕਮਰੇ 'ਚ ਬੈਠ ਕੇ ਰੋਟੀ ਖਾਂਦਾ ਹੁੰਦਾ ਸੀ, ਉੱਥੇ ਹੀ ਸਾਰਾ ਪਰਿਵਾਰ ਹਾਲ 'ਚ ਟੇਬਲ ਤੇ ਬੈਠ ਕੇ ਰੋਟੀ ਖਾਂਦਾ ਸੀ। ਦਿਨ ਹੱਸਦੇ ਖੇਡਦੇ ਬੀਤ ਰਹੇ ਸਨ। ਜੋਬਨ ਸਵੇਰੇ ਪਹਿਲਾਂ ਘਰ ਦਾ ਸਾਰਾ ਕੰਮ ਕਰਦੀ, ਫਿਰ ਆਪਣੀ ਡਰਾਈਵਿੰਗ ਦੀਆਂ ਕਲਾਸਾਂ ਵੀ ਲਗਾਉਂਦੀ ਸੀ ਤੇ ਫਿਰ ਆਪਣੀ ਦੁਕਾਨ ਦਾ ਸਾਰਾ ਕੰਮ ਦੇਖਦੀ ਸੀ। ਦੇਖਦੇ ਦੇਖਦੇ ਕੁਝ ਮਹੀਨਿਆਂ ਤੱਕ ਜੋਬਨ ਨੇ ਆਪਣੀਆਂ ਕਲਾਸਾਂ ਵੀ ਪੂਰੀਆਂ ਕਰ ਲਈਆਂ। ਅੱਜ ਉਸ ਦੀ ਡਰਾਈਵਿੰਗ ਦਾ ਫਾਈਨਲ ਟੈਸਟ ਸੀ, ਜਿਸ ਵਿੱਚ ਪਾਸ ਵੀ ਹੋ ਗਈ। ਜਦ ਉਸ ਨੂੰ ਆਪਣਾ ਲਾਇਸੈਂਸ ਵੀ ਮਿਲਿਆ ਤਾਂ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਈ। ਉਹ ਇਹ ਖੁਸ਼ੀ ਦੀ ਖਬਰ ਸੁਣਾਉਣ ਲਈ ਅੱਜ ਪਾਣੀ ਦੀ ਕਾਰ ਆਪ ਚਲਾ ਕੇ ਗੁਰੀ ਦੇ ਦਫ਼ਤਰ ਗਈ। ਜਦੋਂ ਉਹ ਰਿਸੈਪਸ਼ਨ ਤੇ ਆਈ ਤਾਂ ਉਸਨੇ ਉੱਥੇ ਬੈਠੀ ਕੁੜੀ ਕਹਿਣ ਲੱਗੀ, ਹੈਲੋ ਜੋਬਨ ਮੈਡਮ, ਪਲੀਜ਼ ਤੁਸੀਂ ਬੈਠੋ, ਮੈਂ ਹੁਣੇ ਸਰ ਨੂੰ ਤੁਹਾਡੇ ਆਉਣ ਬਾਰੇ ਦੱਸਦੀ ਹਾਂ। ਫਿਰ ਜਦ ਰਿਸੈਪਸ਼ਨ ਵਾਲੀ ਕੁੜੀ ਨੇ ਅੰਦਰ ਫੋਨ ਕਰਕੇ ਜੋਬਨ ਦੇ ਆਉਣ ਬਾਰੇ ਦੱਸਿਆ ਤਾਂ ਗੁਰੀ ਕੁਝ ਹੀ ਦੇਰ ਬਾਅਦ ਆਪ ਉਸ ਨੂੰ ਲੈਣ ਲਈ ਬਾਹਰ ਆਇਆ ਤੇ ਕਹਿਣ ਲੱਗਾ, ਜੋਬਨ ਤੁਸੀਂ ਉਹ ਵੀ ਇੱਥੇ ਅਚਾਨਕ, ਸਭ ਠੀਕ ਤਾਂ ਹੈ ਨਾ? ਜੋਬਨ, ਹਾਂਜੀ ਸਭ ਠੀਕ ਆ, ਮੈਂ ਤਾਂ ਇੱਕ ਗੁੱਡ ਨਿਊਜ਼ ਦੇਣ ਆਈ ਹਾਂ। ਗੁਰੀ, ਚਲੋ ਆਓ ਅੰਦਰ ਬੈਠ ਕੇ ਗੱਲ ਕਰਦੇ ਹਾਂ। ਫਿਰ ਗੁਰੀ ਉਸ ਦਾ ਹੱਥ ਫੜ ਕੇ ਉਸ ਨੂੰ ਅੰਦਰ ਆਪਣੇ ਆਫਿਸ 'ਚ ਲੈ ਗਿਆ। ਜਦ ਜੋਬਨ ਅੰਦਰ ਆਈ ਤਾਂ ਗੁਰੀ ਉਸ ਨੂੰ ਆਪਣੀ ਸੀਟ ਤੇ ਬਿਠਾ ਕੇ ਕਹਿਣ ਲੱਗਾ, ਹਾਂਜੀ ਹੁਣ ਦੱਸੋ, ਮੇਰੀ ਸਰਕਾਰ ਦੇ ਚਿਹਰੇ ਤੇ ਇੰਨੀਆਂ ਰੌਣਕਾਂ ਕਿਉਂ ਛਾਈਆਂ ਨੇ? ਫਿਰ ਜੋਬਨ ਨੇ ਆਪਣਾ ਲਾਇਸੈਂਸ ਕੱਢ ਕੇ ਉਸ ਦੇ ਹੱਥ ਤੇ ਰੱਖ ਦਿੱਤਾ ਤੇ ਕਹਿਣ ਲੱਗੀ, ਇੱਕ ਖੁਸ਼ਖਬਰੀ ਹੋਰ ਏ ਜੀ। ਗੁਰੀ, ਇੱਕ ਹੋਰ ਖੁਸ਼ੀ ਦੀ ਗੱਲ ਏ? ਫਿਰ ਜਲਦੀ ਨਾਲ ਦੱਸੋ ਨਾ, ਮੇਰੇ ਤੋਂ ਵੇਟ ਨਹੀਂ ਹੋ ਰਿਹਾ। ਫਿਰ ਜੋਬਨ ਨੇ ਗੁਰੀ ਦਾ ਹੱਥ ਫੜ ਕੇ ਆਪਣੇ ਪੇਟ ਤੇ ਰੱਖਦਿਆਂ ਕਹਿਣ ਲੱਗੀ, ਭਲਾ ਬੁੱਝੋ ਤਾਂ ਮੈਂ ਕੀ ਕਹਿਣਾ ਚਾਹੁੰਦੀ ਹਾਂ? ਗੁਰੀ, ਕਿਤੇ ਮੈਂ ਜੋ ਸੋਚ ਰਿਹਾ ਹਾਂ ਉਹ ਜੋਬਨ ਸੱਚ ਤਾਂ ਨਹੀਂ ਹੈ ਨਾ? ਮੈਂ ਪਾਪਾ ਤਾਂ ਨਹੀਂ ਬਣਨ ਵਾਲਾ ਨਾ? ਉਸਦੀ ਗੱਲ ਸੁਣ ਕੇ ਜੋਬਨ ਨੇ ਹਾਂ 'ਚ ਸਿਰ ਹਿਲਾਇਆ ਤੇ ਸੰਗਦੀ ਨੇ ਸਿਰ ਝੁਕਾ ਲਿਆ। ਫਿਰ ਗੁਰੀ ਨੇ ਕੁਰਸੀ ਤੇ ਬੈਠੀ ਜੋਬਨ ਨੂੰ ਖੁਸ਼ ਹੁੰਦਿਆਂ ਆਪਣੀ ਗੋਦੀ 'ਚ ਚੱਕ ਲਿਆ ਤੇ ਕਹਿਣ ਲੱਗਾ, ਜੋਬਨ, ਮੈਂ ਅੱਜ ਸੱਚੀ ਬਹੁਤ ਖੁਸ਼ ਹਾਂ। ਤੂੰ ਤਾਂ ਕਮਲੀਏ ਮੈਨੂੰ ਜੀਣੇ ਦੀ ਇੱਕ ਹੋਰ ਵਜ੍ਹਾ ਦੇ ਦਿੱਤੀ ਏ। ਤੂੰ ਜਦ ਦੀ ਮੇਰੀ ਜ਼ਿੰਦਗੀ 'ਚ ਆਈ ਏ ਨਾ, ਮੇਰੀ ਜ਼ਿੰਦਗੀ ਤਾਂ ਖੁਸ਼ੀਆਂ ਨਾਲ ਹੀ ਭਰ ਗਈ ਏ। ਕਹਿ ਕੇ ਉਸਦੀ ਗੱਲ੍ਹ ਤੇ ਕਿਸ ਕੀਤੀ। ਜੋਬਨ, ਗੁਰੀ ਪਲੀਜ਼ ਬਸ ਵੀ ਕਰੋ ਹੁਣ, ਮੈਨੂੰ ਪਹਿਲਾਂ ਹੇਠਾਂ ਉਤਾਰੋ, ਜੇ ਤੁਸੀਂ ਇੱਦਾਂ ਹੀ ਘੁਮਾਉਂਦੇ ਰਹੇ ਤਾਂ ਮੈਨੂੰ ਚੱਕਰ ਆ ਜਾਣੇ ਆ। ਫਿਰ ਗੁਰੀ ਉਸ ਨੂੰ ਹੇਠਾਂ ਉਤਾਰ ਕੇ ਆਪਣੀਆਂ ਬਾਹਾਂ 'ਚ ਭਰਦੇ ਹੋਏ ਕਹਿਣ ਲੱਗਾ, ਜੋਬਨ, ਤੈਨੂੰ ਨਹੀਂ ਪਤਾ ਅੱਜ ਤੂੰ ਮੈਨੂੰ ਕਿੰਨੀ ਵੱਡੀ ਖੁਸ਼ੀ ਦਿੱਤੀ ਏ। ਮੈਨੂੰ ਤਾਂ ਇੰਜ ਲੱਗ ਰਿਹਾ ਏ ਜਿਵੇਂ ਮੈਂ ਇਹ ਜਹਾਨ ਜਿੱਤ ਲਿਆ ਹੋਵੇ। ਮੇਰਾ ਅੱਜ ਦਿਲ ਕਰਦਾ ਆ ਤੇਰੀ ਬਾਂਹ ਫੜ ਕੇ ਅੱਜ ਨੱਚਣੇ ਨੂੰ। ਜੋਬਨ, ਬਸ ਕਰੋ ਜੀ, ਹੁਣ ਇੰਨੀ ਖੁਸ਼ੀ 'ਚ ਜੇ ਨੱਚਣੇ ਨੂੰ ਇੰਨਾ ਹੀ ਦਿਲ ਕਰ ਰਿਹਾ ਏ ਨਾ, ਤਾਂ ਸ਼ਾਮ ਨੂੰ ਆਪਾਂ ਆਪਣੇ ਕਮਰੇ 'ਚ ਨੱਚ ਲਵਾਂਗੇ, ਠੀਕ ਹੈ ਨਾ? ਇੰਨੇ ਨੂੰ ਦਰਵਾਜ਼ੇ ਤੋਂ ਨੌਕ ਹੋਇਆ ਤਾਂ ਗੁਰੀ ਨੇ ਅੰਦਰ ਆਉਣ ਨੂੰ ਕਿਹਾ। ਫਿਰ ਰਿਸੈਪਸ਼ਨ ਵਾਲੀ ਕੁੜੀ ਕੌਫੀ ਲੈ ਕੇ ਅੰਦਰ ਆਈ ਤੇ ਟੇਬਲ ਤੇ ਰੱਖ ਕੇ ਬਾਹਰ ਨੂੰ ਚਲੇ ਗਏ। ਫਿਰ ਉਹ ਦੋਵੇਂ ਸੋਫਿਆਂ ਤੇ ਬੈਠ ਕੇ ਕੌਫੀ ਪੀਣ ਲੱਗੇ। ਕੌਫੀ ਪੀਂਦੇ ਹੋਏ ਗੁਰੀ ਕਹਿਣ ਲੱਗਾ, ਜੋਬਨ, ਤੁਸੀਂ ਮੰਮੀ ਨੂੰ ਦੱਸੀ ਇਹ ਗੱਲ? ਇਸ ਤੇ ਜੋਬਨ ਕਹਿਣ ਲੱਗੀ, ਮੈਂ ਇਹ ਗੱਲ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੀ ਸੀ, ਹੁਣ ਘਰ ਜਾ ਕੇ ਇਹ ਗੱਲ ਉਹਨਾਂ ਨੂੰ ਦੱਸਾਂਗੀ। ਗੁਰੀ, ਉਹ ਲੈ, ਇੱਕ ਗੱਲ ਤਾਂ ਮੈਂ ਭੁੱਲ ਹੀ ਗਿਆ ਵੀ ਬਹੁਤ ਬਹੁਤ ਵਧਾਈਆਂ ਹੋਣ ਸਾਡੀ ਸਰਦਾਰਨੀ ਜੋਬਨਪ੍ਰੀਤ ਕੌਰ ਨੂੰ, ਆਖਰ ਲਾਇਸੈਂਸ ਲੈ ਹੀ ਲਿਆ ਹੈ। ਜੋਬਨ, ਹਾਂਜੀ, ਉਹ ਤਾਂ ਲੈਣਾ ਹੀ ਸੀ, ਤੁਹਾਨੂੰ ਪਤਾ ਆ ਤੁਹਾਡੀ ਜੋਬਨ ਜਿਸ ਚੀਜ਼ ਦੇ ਪਿੱਛੇ ਪੈ ਜਾਏ ਨਾ, ਉਸ ਨੂੰ ਪੂਰਾ ਕਰਕੇ ਹੀ ਸਾਹ ਲੈਂਦੀ ਆ। ਗੁਰੀ, ਤੇਰੀ ਇਹੀ ਗੱਲਾਂ ਤਾਂ ਮੈਨੂੰ ਬਹੁਤ ਚੰਗੀ ਲੱਗਦੀ ਏ, ਤੂੰ ਜਿਸ ਕੰਮ ਨੂੰ ਫੜਦੀ ਏ ਨਾ, ਉਸ ਨੂੰ ਧੁਰ ਚੜ੍ਹਾ ਕੇ ਹੀ ਹਟਦੀ ਏ। ਜੋਬਨ, ਅੱਛਾ ਜੀ, ਤੁਸੀਂ ਜੈਰੀ ਤੇ ਰੂਬਲ ਦੇ ਰਿਸ਼ਤੇ ਲਈ ਕੋਈ ਵਿਚੋਲਾ ਲੱਭਿਆ ਆ ਕਿ ਨਹੀਂ? ਮੈਨੂੰ ਰੂਬਲ ਪੁੱਛਦੀ ਸੀ। ਗੁਰੀ, ਤੁਸੀਂ ਕੋਈ ਕੰਮ ਕਹੋ ਤੇ ਮੈਂ ਉਹ ਨਾ ਕਰਾਂ, ਭਲਾ ਇਹ ਹੋ ਸਕਦਾ ਆ? ਫਿਰ ਆਪਣਾ ਲੈਪਟਾਪ ਚੱਕ ਕੇ ਜੋਬਨ ਦੇ ਕੋਲ ਬੈਠਦਿਆਂ ਕਹਿਣ ਲੱਗਾ, ਜੋਬਨ, ਭਰੋਸੇਮੰਦ ਬੰਦਾ ਤਾਂ ਕੋਈ ਲੱਭਿਆ ਨਹੀਂ ਰਿਸ਼ਤੇ ਲਈ, ਪਰ ਆਹ ਦੇਖੋ ਤੁਹਾਡੀ ਦਰਾਣੀ ਦਾ ਪਿੰਡ, ਕਹਿ ਕੇ ਗੂਗਲ ਮੈਪ ਖੋਲ੍ਹ ਲਿਆ। ਉਸ ਤੋਂ ਬਾਅਦ ਉਸਦੇ ਘਰ ਦੀਆਂ ਕੁਝ ਤਸਵੀਰਾਂ ਦਿਖਾਉਣ ਲੱਗਾ। ਉਸ ਤੋਂ ਬਾਅਦ ਜੋਬਨ ਕਹਿਣ ਲੱਗੀ, ਗੁਰੀ, ਤੁਹਾਨੂੰ ਕੀ ਲੱਗਦਾ ਆ, ਭੂਆ ਰੂਬਲ ਦਾ ਘਰ-ਬਾਰ ਦੇਖ ਕੇ ਇਸ ਰਿਸ਼ਤੇ ਲਈ ਮੰਨ ਜਾਏਗੀ? ਫਿਰ ਜੋਬਨ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਜੋਬਨ, ਮੈਨੂੰ ਤੇਰੇ ਤੇ ਪੂਰਾ ਭਰੋਸਾ ਆ, ਤੂੰ ਕੁਝ ਵੀ ਕਰ ਸਕਦੀ ਏਂ। ਮੈਂ ਤਾਂ ਇੰਨਾ ਜਾਣਦਾ ਆ, ਬਸ ਇਹ ਦੋ ਪਿਆਰ ਕਰਨ ਵਾਲੇ ਦੇ ਦਿਲ ਟੁੱਟਣੇ ਨਹੀਂ ਚਾਹੀਦੇ।
ਜੋਬਨ, ਕੋਈ ਗੱਲ ਨਹੀਂ ਜੀ, ਮੈਂ ਆਪੇ ਸਭ ਕੁਝ ਸਾਂਭ ਲਵਾਂਗੀ। ਫਿਰ ਕੌਫੀ ਦਾ ਕੱਪ ਹੇਠਾਂ ਰੱਖਦੇ ਹੋਏ ਕਹਿਣ ਲੱਗੀ, ਮੈਂ ਜਾਵਾਂ ਫਿਰ ਹੁਣ? ਗੁਰੀ, ਹੁਣੇ ਤਾਂ ਤੁਸੀਂ ਆਏ ਹੋ, ਦੋ ਘੜੀ ਹੋਰ ਬੈਠ ਜਾਓ। ਜੋਬਨ, ਤੁਹਾਡਾ ਤਾਂ ਨਾ ਦਿਲ ਹੀ ਨਹੀਂ ਭਰਦਾ ਮੇਰੇ ਕੋਲ ਬੈਠ ਕੇ। ਸੁਣੀ ਕੰਮ ਬਹੁਤ ਪਏ ਨੇ ਦੁਕਾਨ ਤੇ ਹਲੇ, ਮੈਂ ਘਰ ਵੀ ਜਾਣਾ ਆ, ਹੁਣ ਬਾਕੀ ਗੱਲਾਂ ਰਾਤ ਨੂੰ ਕਰ ਲੈਣਾ। ਗੁਰੀ, ਚਲ ਠੀਕ ਆ ਜੀ, ਮੈਂ ਤੁਹਾਨੂੰ ਫਿਰ ਛੱਡ ਆਉਣਾ ਹਾਂ। ਜੋਬਨ, ਜੀ ਨਹੀਂ, ਮੈਂ ਚਲੀ ਜਾਵਾਂਗੀ, ਮੈਂ ਬਾਣੀ ਦੀ ਕਾਰ ਲੈ ਕੇ ਆਈ ਹਾਂ। ਗੁਰੀ, ਤੈਨੂੰ ਪਤਾ ਆ ਬਾਣੀ ਨੂੰ ਆਪਣੀ ਇਹ ਕਾਰ ਬਹੁਤ ਪਿਆਰੀ ਆ, ਉਹ ਕਿਸੇ ਨੂੰ ਹੱਥ ਤੱਕ ਵੀ ਨਹੀਂ ਲਗਾਉਣ ਦਿੰਦੀ, ਪਰ ਤੂੰ ਪਤਾ ਨਹੀਂ ਉਸ ਤੇ ਕੀ ਜਾਦੂਗਰੀ ਕਰਦੀ ਏਂ, ਤੇਰੀ ਉਹ ਹਰ ਗੱਲ ਝੱਟ ਮੰਨ ਲੈਂਦੀ ਆ। ਜੋਬਨ, ਬਸ ਜੀ ਸਾਡਾ ਨਨਾਣ ਭਰਜਾਈ ਦਾ ਰਿਸ਼ਤਾ ਹੀ ਅਜਿਹਾ ਆ। ਕਹਿ ਕੇ ਫਿਰ ਉਹ ਉੱਠ ਕੇ ਖੜੀ ਹੋ ਗਈ। ਫਿਰ ਗੁਰੀ ਦੇ ਗਲ ਨਾਲ ਲੱਗ ਕੇ ਕਹਿਣ ਲੱਗੀ, ਗੁਰਪ੍ਰੀਤ ਜੀ ਸ਼ੁਕਰੀਆ ਮੈਨੂੰ ਜ਼ਿੰਦਗੀ ਦਾ ਇੰਨਾ ਪਿਆਰਾ ਤੋਹਫ਼ਾ ਦੇਣ ਲਈ। ਗੁਰੀ, ਕਮਲੀਏ ਸ਼ੁਕਰੀਆ ਤਾਂ ਮੈਨੂੰ ਅਦਾ ਕਰਨਾ ਚਾਹੀਦਾ ਏ। ਫਿਰ ਗੁਰੀ ਉਸ ਨੂੰ ਬਾਹਰ ਤੱਕ ਛੱਡਣ ਲਈ ਆਇਆ। ਗੁਰੀ ਨੇ ਆ ਕੇ ਗੱਡੀ ਦੀ ਬਾਰੀ ਖੋਲ੍ਹੀ ਤੇ ਜੋਬਨ ਅੰਦਰ ਬੈਠ ਗਈ। ਫਿਰ ਉਸ ਦੀ ਚੁੰਨੀ ਚੱਕ ਕੇ ਉਸ ਦੀ ਗੋਦੀ 'ਚ ਰੱਖਦਾ ਹੋਇਆ ਕਹਿਣ ਲੱਗਾ, ਜੋਬਨ ਆਪਾਂ ਨੂੰ ਇੱਕ ਵਾਰੀ ਡਾਕਟਰ ਨੂੰ ਵੀ ਦਿਖਾ ਲੈਣਾ ਚਾਹੀਦਾ ਆ, ਤੁਸੀਂ ਕੀ ਕਹਿੰਦੇ ਹੋ? ਜੋਬਨ, ਮੈਂ ਵੀ ਇਹੀ ਸੋਚ ਰਹੀ ਸੀ, ਤੁਸੀਂ ਕਿਸੇ ਲੇਡੀ ਡਾਕਟਰ ਨੂੰ ਜਾਣਦੇ ਹੋ ਤਾਂ ਆਪਾਂ ਇੱਕ ਵਾਰੀ ਜਾ ਆਉਂਦੇ ਹਾਂ। ਫਿਰ ਗੁਰੀ ਗੱਡੀ ਦੀ ਤਾਕੀ ਬੰਦ ਕੀਤੇ ਬਿਨਾਂ ਹੀ ਜੋਬਨ ਨੂੰ ਪਿਆਰੀ ਜਿਹੀ ਸਮਾਈਲ ਦਿੱਤੀ। ਫਿਰ ਆਪਣੀ ਗੱਡੀ ਕੱਢ ਕੇ ਕਹਿਣ ਲੱਗਾ, ਚਲੋ ਆ ਜਾਓ, ਪਹਿਲਾਂ ਆਪਾਂ ਜਾ ਹੀ ਆਈਏ। ਜੋਬਨ ਗੱਡੀ 'ਚੋਂ ਉਤਰ ਕੇ ਉਸ ਦੇ ਨਾਲ ਆ ਕੇ ਬੈਠ ਗਈ। ਡਾਕਟਰ ਦੇ ਆ ਕੇ ਉਹਨਾਂ ਦੇ ਆਪਣਾ ਅਪਾਇੰਟਮੈਂਟ ਲਿਆ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗੇ। ਜਦੋਂ ਉਹਨਾਂ ਦੀ ਵਾਰੀ ਆਈ ਤਾਂ ਉਹ ਦੋਵੇਂ ਅੰਦਰ ਆਏ। ਡਾਕਟਰ ਨੂੰ ਸਾਰੀ ਗੱਲਬਾਤ ਦੱਸੀ। ਡਾਕਟਰ ਫਿਰ ਜੋਬਨ ਨੂੰ ਅੰਦਰ ਲੈ ਗਏ ਤੇ ਉਸ ਦਾ ਚੈੱਕਅਪ ਤੇ ਕੁਝ ਟੈਸਟ ਕੀਤੇ। ਫਿਰ ਜਦੋਂ ਉਹ ਬਾਹਰ ਆਏ ਤਾਂ ਡਾਕਟਰ ਕਹਿਣ ਲੱਗੇ, ਮੁਬਾਰਕ ਹੋਵੇ ਮਿਸਟਰ ਸਿੰਘ, ਤੁਸੀਂ ਦੋਵੇਂ ਮਾਂ-ਬਾਪ ਬਣਨ ਵਾਲੇ ਹੋ। ਡਾਕਟਰ ਦੀ ਗੱਲ ਸੁਣ ਕੇ ਦੋਨਾਂ ਦੇ ਚਿਹਰੇ ਤੇ ਖੁਸ਼ੀ ਛਾ ਗਈ। ਫਿਰ ਉਹ ਦੋਵੇਂ ਖੁਸ਼ੀ-ਖੁਸ਼ੀ ਬਾਹਰ ਆ ਗਏ ਤੇ ਗੁਰੀ ਦੇ ਦਫ਼ਤਰ ਵੱਲ ਨੂੰ ਚੱਲ ਪਏ। ਰਸਤੇ 'ਚ ਗੁਰੀ ਨੇ ਘਰ ਸਭ ਦਾ ਮੂੰਹ ਮਿੱਠਾ ਕਰਵਾਉਣ ਲਈ ਬਰਫੀ ਦਾ ਡੱਬਾ ਲੈ ਲਿਆ। ਜਦ ਜੋਬਨ ਗੁਰੀ ਦੇ ਕੰਮ ਤੋਂ ਘਰ ਪਹੁੰਚੀ ਤਾਂ ਬਾਣੀ ਤੇ ਉਸਦੀ ਮੰਮੀ ਹਾਲ 'ਚ ਬੈਠੀਆਂ ਗੱਲਾਂ ਕਰ ਰਹੀਆਂ ਸਨ। ਜੋਬਨ ਦੇ ਹੱਥ ਵਿੱਚ ਬਰਫੀ ਦਾ ਡੱਬਾ ਦੇਖ ਕੇ ਮੰਮੀ ਕਹਿਣ ਲੱਗੇ, ਪੁੱਤ ਇੰਨਾ ਮਿੱਠਾ ਨਾ ਖਾਇਆ ਕਰੋ, ਇਹ ਮਿੱਠਾ ਬਿਮਾਰੀਆਂ ਦਾ ਘਰ ਹੈ। ਜੋਬਨ ਆ ਕੇ ਉਹਨਾਂ ਦੇ ਕੋਲ ਆ ਕੇ ਬੈਠਦੀ ਹੋਈ ਕਹਿਣ ਲੱਗੀ, ਮੰਮੀ ਜੀ ਖੁਸ਼ਖਬਰੀ ਆ, ਤੁਸੀਂ ਦਾਦੀ ਬਣਨ ਵਾਲੇ ਹੋ। ਜੋਬਨ ਦੀ ਇਹ ਗੱਲ ਸੁਣ ਕੇ ਉਸਦੀ ਮੰਮੀ ਦੇ ਚਿਹਰੇ ਤੇ ਰੌਣਕ ਛਾ ਗਈ। ਉਹਨਾਂ ਜੋਬਨ ਨੂੰ ਘੁੱਟ ਕੇ ਗਲ ਨਾਲ ਲਗਾਇਆ ਤੇ ਉਸ ਨੂੰ ਬਹੁਤ ਸਾਰਾ ਪਿਆਰ ਤੇ ਦੁਲਾਰ ਦਿੰਦੇ ਹੋਏ ਕਹਿਣ ਲੱਗੀ, ਸ਼ੁਕਰ ਆ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਜਿਸ ਨੇ ਸਾਡੀ ਵੀ ਸੁਣੀ। ਧੀਏ ਤੂੰ ਨਹੀਂ ਜਾਣਦੀ ਤੂੰ ਕਿੰਨੀ ਖੁਸ਼ੀ ਵਾਲੀ ਖਬਰ ਸੁਣਾਈ ਏ। ਫਿਰ ਬਾਣੀ ਕਹਿਣ ਲੱਗੀ, ਭਾਬੀ ਮੇਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ, ਮੈਨੂੰ ਆਖਰ ਮੈਂ ਭੂਆ ਜੋ ਬਣਨ ਵਾਲੀ ਹਾਂ।
ਉਸ ਦੀ ਗੱਲ ਸੁਣ ਕੇ ਜੋਬਨ ਨੇ ਹੱਸਦੀ ਨੇ ਉਸ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ ਤੇ ਕਹਿਣ ਲੱਗੀ, ਕਮਲੀ ਨਾ ਹੋਵੇ ਤਾਂ ਕਿਸੇ ਥਾਂ ਦੀ, ਵਧਾਈ ਮੈਨੂੰ ਦੇਣੀਆਂ ਬਣਦੀਆਂ ਨੇ। ਬਾਣੀ, ਹਾਂਜੀ, ਮੇਰੇ ਕਹਿਣ ਦਾ ਉਹੀ ਮਤਲਬ ਸੀ, ਹੁਣ ਤੁਹਾਡਾ ਖਿਆਲ ਮੈਂ ਆਪ ਰੱਖਿਆ ਕਰਾਂਗੀ। ਜੋਬਨ, ਇਹ ਵੀ ਸਹੀ ਆ, ਹੁਣ ਤੂੰ ਹੀ ਮੇਰਾ ਖਿਆਲ ਰੱਖਿਆ ਕਰਨਾ ਆ। ਕਹਿ ਕੇ ਬਰਫੀ ਦਾ ਪੀਸ ਚੱਕ ਕੇ ਬਾਣੀ ਦੇ ਮੂੰਹ ਵਿੱਚ ਪਾ ਦਿੱਤਾ। ਫਿਰ ਜੋਬਨ ਨੇ ਆਪਣੀ ਭੂਆ ਦੇ ਕਮਰੇ 'ਚ ਜਾ ਕੇ ਉਹਨਾਂ ਦਾ ਵੀ ਮੂੰਹ ਮਿੱਠਾ ਕਰਵਾਇਆ। ਫਿਰ ਜੋਬਨ ਆਪਣੇ ਕੰਮ ਤੇ ਚਲੀ ਗਈ। ਆਪਣੇ ਕੰਮ ਤੇ ਜਾ ਕੇ ਉਸਨੇ ਸ਼ਾਮ ਜਿਹੀ ਨੂੰ ਆਪਣੀ ਬੇਬੇ ਨੂੰ ਫੋਨ ਲਗਾ ਲਿਆ ਤੇ ਉਹਨਾਂ ਨੂੰ ਉਹਨਾਂ ਦੇ ਨਾਨੀ ਬਣਨ ਬਾਰੇ ਦੱਸਿਆ। ਫਿਰ ਬੈਠੀ ਇੱਕ ਡੇਢ ਘੰਟਾ ਉਹਨਾਂ ਸਾਰਿਆਂ ਨਾਲ ਗੱਲਾਂ ਬਾਤਾਂ ਕਰਦੀ ਰਹੀ। ਸ਼ਾਮ ਨੂੰ ਗੁਰੀ ਢੇਰ ਸਾਰੇ ਖਿਡੌਣੇ ਲੈ ਕੇ ਘਰ ਆਇਆ। ਜਦ ਉਹ ਆਪਣੇ ਕਮਰੇ 'ਚ ਆਇਆ ਤਾਂ ਜੋਬਨ ਹਲੇ ਘਰ ਆਈ ਹੀ ਨਹੀਂ ਸੀ। ਉਸਨੇ ਜੋਬਨ ਨੂੰ ਫੋਨ ਕੀਤਾ ਤਾਂ ਉਹ ਕਹਿਣ ਲੱਗੀ, ਗੁਰੀ ਅੱਜ ਦੁਕਾਨ ਤੇ ਕੰਮ ਬਹੁਤ ਆ, ਮੈਂ ਦਸ ਕੁ ਵਜੇ ਤੱਕ ਘਰ ਆ ਜਾਵਾਂਗੀ। ਉਸਦਾ ਫੋਨ ਸੁਣ ਕੇ ਗੁਰੀ ਉਦਾਸ ਹੋ ਕੇ ਆਪਣੇ ਬੈੱਡ ਤੇ ਆ ਕੇ ਬੈਠ ਗਿਆ। ਨਾ ਹੀ ਉਸਨੇ ਰੋਟੀ ਖਾਧੀ ਤੇ ਨਾ ਹੀ ਆਪਣੇ ਕਮਰੇ 'ਚੋਂ ਬਾਹਰ ਆਇਆ। ਰਾਤ ਨੂੰ ਸਾਢੇ ਕੁ ਦਸ ਵਜੇ ਜਦ ਜੋਬਨ ਘਰ ਆਈ ਤਾਂ ਸਾਰਿਆਂ ਨੂੰ ਹਾਲ ਬੈਠੇ ਦੇਖ ਕੇ ਕਹਿਣ ਲੱਗੀ, ਮੰਮੀ ਜੀ ਕੀ ਹੋਇਆ, ਤੁਸੀਂ ਸਭ ਏਦਾਂ ਕਿਉਂ ਬੈਠੇ ਹੋ? ਮੰਮੀ, ਧੀਏ ਅਸੀਂ ਤਾਂ ਤੇਰੀ ਰਾਹ ਦੇਖ ਰਹੇ ਸੀ, ਤੂੰ ਕਿੰਨੀ ਲੇਟ ਆਈ ਆ। ਜੋਬਨ, ਹਾਂਜੀ ਮੰਮੀ ਜੀ, ਉਹ ਸੂਟ ਤਿਆਰ ਕਰਕੇ ਅੱਜ ਹੀ ਦੇਣੇ ਸੀ, ਤਾਂ ਕਰਕੇ ਮੈਂ ਲੇਟ ਹੋ ਗਈ। ਮੈਂ ਫਰੈਸ਼ ਹੋ ਕੇ ਆਉਂਦੀ ਹਾਂ, ਫਿਰ ਆਪਾਂ ਸਾਰੇ ਬੈਠ ਕੇ ਖਾਣਾ ਖਾਂਦੇ ਹਾਂ। ਕਹਿ ਕੇ ਉਹ ਉੱਪਰ ਆਪਣੇ ਕਮਰੇ 'ਚ ਚਲੀ ਗਈ। ਜਦੋਂ ਉਹ ਕਮਰੇ 'ਚ ਆਈ ਤਾਂ ਸਾਰੇ ਕਮਰੇ 'ਚ ਹਨੇਰਾ ਸੀ। ਉਸਨੇ ਆ ਕੇ ਲਾਈਟ ਜਗਾਈ ਤਾਂ ਦੇਖਿਆ ਗੁਰੀ ਹਨੇਰੇ 'ਚ ਬੈਠਾ ਸੀ। ਜੋਬਨ ਆ ਕੇ ਉਸਦੇ ਕੋਲ ਬੈਠਦੇ ਹੋਏ ਕਹਿਣ ਲੱਗੀ, ਗੁਰੀ ਕੀ ਹੋਇਆ, ਤੁਸੀਂ ਐਵੇਂ ਹਨੇਰੇ 'ਚ ਕਿਉਂ ਬੈਠੇ ਹੋ? ਗੁਰੀ, ਜੋਬਨ ਮੈਂ ਪਤਾ ਤੁਹਾਡੇ ਬਿਨਾਂ ਕਿੰਨਾ ਇਕੱਲਾ ਫੀਲ ਕਰ ਰਿਹਾ ਸੀ। ਮੈਂ ਇੰਨੀ ਖੁਸ਼ੀ ਨਾਲ ਇੰਨੇ ਸਾਰੇ ਖਿਡੌਣੇ ਲੈ ਕੇ ਘਰ ਆਇਆ ਸੀ, ਪਰ ਜੋ ਤੁਸੀਂ ਕਿਹਾ ਮੈਂ ਦਸ ਵਜੇ ਘਰ ਆਵਾਂਗੀ, ਮੇਰੀ ਸਾਰੀ ਖੁਸ਼ੀ ਜਾਂਦੀ ਰਹੀ। ਫਿਰ ਜੋਬਨ ਉਸ ਨੂੰ ਆਪਣੀਆਂ ਬਾਹਾਂ 'ਚ ਭਰਦੇ ਹੋਏ ਕਹਿਣ ਲੱਗੀ, ਸੌਰੀ ਸੋਹਣੇ, ਮੈਨੂੰ ਸੱਚੀ ਨਹੀਂ ਪਤਾ ਸੀ ਮੇਰੀ ਇੰਨੀ ਛੋਟੀ ਜਿਹੀ ਗੱਲ ਤੁਹਾਨੂੰ ਇੰਨਾ ਉਦਾਸ ਕਰ ਜਾਵੇਗੀ। ਮੈਂ ਬਹੁਤ ਕੋਸ਼ਿਸ਼ ਕੀਤੀ ਕੰਮ ਜਲਦੀ ਖਤਮ ਕਰਨੇ ਦੀ, ਪਰ ਵਿਆਹ ਦਾ ਆਰਡਰ ਸੀ ਸੋ ਟਾਈਮ ਲੱਗ ਗਿਆ। ਚਲੋ ਉਹ ਸਭ ਛੱਡੋ, ਦਿਖਾਓ ਮੈਨੂੰ ਸਾਡੇ ਬੇਬੀ ਲਈ ਤੁਸੀਂ ਕੀ ਲੈ ਕੇ ਆਏ ਹੋ। ਫਿਰ ਜਦ ਗੁਰੀ ਨਾ ਬੋਲਿਆ ਤਾਂ ਜੋਬਨ ਕਹਿਣ ਲੱਗੀ, ਮੈਨੂੰ ਪਤਾ ਆ ਆਪਣੇ ਸੋਹਣੇ ਨੂੰ ਕਿਵੇਂ ਮਨਾਉਣਾ ਆ। ਕਹਿ ਕੇ ਉਸੇ ਗੱਲ ਉੱਤੇ ਕਿਸ ਕਰ ਦਿੱਤੀ ਤੇ ਫਿਰ ਉਹ ਕਹਿਣ ਲੱਗੀ, ਹੋਰ ਚਾਹੀਦੀ ਮਿੱਠੀ? ਗੁਰੀ ਉਸਦੇ ਵੱਲ ਦੇਖਦੇ ਹੱਸਦੇ ਹੋਏ ਕਹਿਣ ਲੱਗਾ, ਜੋਬਨ ਯਾਰ ਤੂੰ ਏਦਾਂ ਮੇਰੇ ਤੋਂ ਦੂਰ ਨਾ ਜਾਇਆ ਕਰ, ਮੈਂ ਬਹੁਤ ਇਕੱਲਾ ਤੇ ਉਦਾਸ ਹੋ ਜਾਂਦਾ ਆ। ਕਹਿ ਕੇ ਉਸਦੀ ਗੋਦੀ 'ਚ ਸਿਰ ਰੱਖ ਲਿਆ। ਜੋਬਨ ਉਸਦਾ ਸਿਰ ਪਲੂਸਦੇ ਹੋਏ ਕਹਿਣ ਲੱਗੀ, ਮੇਰਾ ਕਿਹੜਾ ਜੀ ਕਰਦਾ ਆ ਜੀ ਤੁਹਾਡੇ ਤੋਂ ਦੂਰ ਜਾਣ ਨੂੰ, ਬਸ ਕਈ ਵਾਰੀ ਹਾਲਾਤ ਹੀ ਇਦਾਂ ਦੇ ਬਣ ਜਾਂਦੇ ਆ।
ਗੁਰੀ, ਉਹ ਸਭ ਛੱਡੋ, ਮੇਰੇ ਬੇਬੀ ਦੀ ਮੰਮੀ ਨੇ ਕੁਝ ਖਾਧਾ ਕਿ ਨਹੀਂ? ਜੋਬਨ, ਕਿੱਥੇ, ਮੈਨੂੰ ਤਾਂ ਬਹੁਤ ਭੁੱਖ ਲੱਗੀ ਆ। ਗੁਰੀ, ਫਿਰ ਜਾਓ ਜਲਦੀ ਨਾਲ ਫਰੈਸ਼ ਹੋ ਕੇ ਆਓ, ਤੁਹਾਨੂੰ ਪਤਾ ਆ ਅੱਜ ਸਾਰਾ ਖਾਣਾ ਬਾਣੀ ਨੇ ਬਣਾਇਆ ਆ। ਜੋਬਨ, ਸੱਚੀ? ਫਿਰ ਤਾਂ ਮੈਂ ਹੁਣੇ ਆਈ, ਕਹਿ ਕੇ ਫਰੈਸ਼ ਹੋਣ ਲਈ ਬਾਥਰੂਮ ਵੱਲ ਨੂੰ ਉੱਠ ਕੇ ਤੁਰ ਪਈ। ਕੁਝ ਦੇਰ ਬਾਅਦ ਜਦ ਜੋਬਨ ਫਰੈਸ਼ ਹੋ ਕੇ ਆਈ ਤਾਂ ਉਹ ਦੋਵੇਂ ਜਣੇ ਖਾਣਾ ਖਾਣ ਲਈ ਹੇਠਾਂ ਆ ਗਏ। ਫਿਰ ਸਾਰਿਆਂ ਨੇ ਮਿਲ ਕੇ ਖਾਣਾ ਖਾਧਾ। ਬਾਣੀ ਦੀ ਮੰਮੀ ਉਸਦੇ ਬਣਾਏ ਖਾਣੇ ਦੀ ਤਾਰੀਫ ਕਰਦੇ ਹੋਏ ਕਹਿਣ ਲੱਗੀ, ਬਈ ਸਾਡੀ ਬਾਣੀ ਇੰਨਾ ਵਧੀਆ ਖਾਣਾ ਬਣਾਉਂਦੀ ਆ, ਸਾਨੂੰ ਤਾਂ ਇਹ ਗੱਲ ਪਤਾ ਹੀ ਨਹੀਂ ਸੀ। ਆਪਣੀ ਮੰਮੀ ਦੀ ਗੱਲ ਸੁਣ ਕੇ ਬਾਣੀ ਕਹਿਣ ਲੱਗੀ, ਮੰਮਾ ਮੈਂ ਤਾਂ ਹਲੇ ਸਿੱਖ ਰਹੀ ਹਾਂ, ਨਾਲੇ ਇਸ ਦੀ ਹੱਕਦਾਰ ਤਾਂ ਭਾਬੀ ਏ, ਉਹਨਾਂ ਨੇ ਹੀ ਮੈਨੂੰ ਇਹ ਸਭ ਕੁਝ ਬਣਾਉਣਾ ਸਿਖਾਇਆ ਆ, ਨਹੀਂ ਮੈਂ ਤਾਂ ਪਿਆਜ਼ ਵੀ ਪਲੇਟ 'ਚ ਰੱਖ ਕੇ ਕੱਟਦੀ ਹੁੰਦੀ ਸੀ। ਉਸੇ ਗੱਲ ਸੁਣ ਕੇ ਸਾਰੇ ਜਣੇ ਹੱਸਣ ਲੱਗ ਪਏ। ਫਿਰ ਸਭ ਦੇ ਰੋਟੀ ਖਾਣ ਤੋਂ ਬਾਅਦ ਜਦ ਜੋਬਨ ਭਾਂਡੇ ਇਕੱਠੇ ਕਰਕੇ ਰਸੋਈ 'ਚ ਲੈ ਕੇ ਜਾਣ ਲੱਗੀ ਤਾਂ ਬਾਣੀ ਕਹਿਣ ਲੱਗੀ, ਭਾਬੀ ਤੁਸੀਂ ਅੱਜ ਤੋਂ ਕੋਈ ਕੰਮ ਨਹੀਂ ਕਰਨਾ, ਇਹ ਸਭ ਕੰਮ ਹੁਣ ਮੇਰੇ ਆ, ਤੁਸੀਂ ਤਾਂ ਬਸ ਛੇਤੀ ਛੇਤੀ ਨਾਲ ਹੁਣ ਮੈਨੂੰ ਮੇਰਾ ਪਿਆਰਾ ਜਿਹਾ ਭਤੀਜਾ ਜਾਂ ਭਤੀਜੀ ਦਿਓ, ਮੇਰਾ ਬਹੁਤ ਦਿਲ ਕਰਦਾ ਹੈ ਉਹਨਾਂ ਨੂੰ ਖਿਡਾਉਣ ਨੂੰ। ਤਾਂ ਉਸੇ ਗੱਲ ਸੁਣ ਕੇ ਜੋਬਨ ਹੱਸ ਪਈ। ਫਿਰ ਜਦ ਗੁਰੀ ਤੇ ਜੋਬਨ ਜਦ ਉੱਠ ਕੇ ਆਪਣੇ ਕਮਰੇ 'ਚ ਜਾਣ ਲੱਗੇ ਤਾਂ ਜੋਬਨ ਕਹਿਣ ਲੱਗੀ, ਗੁਰਪ੍ਰੀਤ ਜੀ ਥੋੜਾ ਬਾਹਰ ਘੁੰਮ ਆਈਏ ਨਾ, ਨਾਲੇ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਉਸੇ ਗੱਲ ਸੁਣ ਕੇ ਗੁਰੀ ਕਹਿਣ ਲੱਗਾ, ਤੁਸੀਂ ਇੱਕ ਮਿੰਟ ਰੁਕੋ। ਫਿਰ ਉਹ ਆਪਣੇ ਕਮਰੇ 'ਚ ਗਿਆ ਤੇ ਆਪਣੇ ਲਈ ਲੋਈ ਤੇ ਜੋਬਨ ਲਈ ਸ਼ਾਲ ਲੈ ਕੇ ਆਇਆ ਤੇ ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਆ ਲਓ ਫੜੋ ਸ਼ਾਲ, ਲੈ ਲਓ, ਬਾਹਰ ਠੰਡ ਆ। ਜੋਬਨ ਨੇ ਸ਼ਾਲ ਦੀ। ਧੰਨਵਾਦ ਜੀ, ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ, ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।